ਉਹ ਬੱਲੇ ਭਰਜਾਈ, ਹਰਾ ਸੂਟ ਪਾਈ ਫਿਰਦੀ ਆਂ, ਅੱਜ ਕਿੱਧਰ ਤਿਆਰੀ ਕਰ ਰੱਖੀ ਐ?
ਸੰਗ ਸ਼ਰਮ ਕਰ ਲਿਆ ਕਰ ਮਾੜੀ ਮੋਟੀ, ਆਉਂਦੀਆਂ ਜਾਂਦੀਆਂ ਨੂੰ ਛੇੜਦਾ ਰਹਿਣਾ। ਵਿਹਲੜ ਨੂੰ।
ਕਰ ਲਿਆ ਕਰ ਗੱਲ ਕਦੇ, ਸਾਰਾ ਦਿਨ ਮੱਚੀ ਰਹਿਣੀ ਐ।
ਹੈਲੋ, ਕੀ ਬੱਸ ਲੰਘ ਗਈ 9 ਵਾਲੀ? ਹੋ ਸੋਰੀ ਯਾਰ ਖੰਡ, ਮੈਂ ਨਾ ਹੇਅਰ ਵਾਸ਼ ਕਰਨ ਲੱਗ ਗਈ ਸੀ। ਚੱਲ ਕੋਈ ਨਹੀਂ, 9:15 'ਤੇ ਬੱਸ ਆਊਗੀ, ਮੈਂ ਉਹਦੇ 'ਤੇ ਆ ਜਾਂਦੀ ਹਾਂ। ਤੂੰ ਬਸ ਵੇਟ ਕਰ ਮੇਰਾ, ਮੈਂ ਪਹੁੰਚ ਗਈ। ਆਪਾਂ ਇਕੱਠੇ ਚੱਲਾਂਗੇ ਕਾਲਜ।
ਯਾਰ ਆਹ ਕੁੜੀ ਦੇ ਵੀ ਲੱਛਣ ਜੇ ਠੀਕ ਨਹੀਂ ਲੱਗਦੇ ਮੈਨੂੰ। ਚਾਚੀ ਨਾਲ ਕਰਨੀ ਪਊ ਗੱਲ ਮੈਨੂੰ। ਚਾਚੇ ਦੀ ਘਰੇ ਹੀ ਜਾਣ ਦੇ ਮੈਨੂੰ। ਚਾਚੀ ਘਰੀਆਂ?
ਕੌਣ ਆ ਭਾਈ? ਆ ਜਾ,
ਮੈਂ ਪਾਲੀ ਚਾਚੀ।
ਆ ਜਾ, ਖੁੱਲ੍ਹਾ ਹੀ ਆ ਗੇਟ।
ਚਾਚੀ ਪੈਰੀ ਪੈਣਾ, ਹੋ ਠੀਕ ਆ?
ਜਿਉਂਦਾ ਬਸਦਾ ਰਹਿ ਪੁੱਤ, ਪਰਮਾਤਮਾ ਲੰਬੀ ਉਮਰ ਕਰੇ। ਕਿਵੇਂ ਆਉਣੇ ਹੋਗੇ?
ਉਹ ਦੇਖ ਚਾਚੀ, ਆਪਣਾ ਘਰ ਦਾ ਕੰਮ ਆ, ਆਪਣੇ ਲਈ ਕੁੜੀ ਦੇ ਨਾ ਲੱਛਣ ਜੇ ਠੀਕ ਨਹੀਂ ਲੱਗਦੇ ਹੈਗੇ ਮੈਨੂੰ।
ਨਾ ਵੇ, ਮਤਲਬ ਕੀ ਆ ਤੇਰਾ? ਹੈਂ, ਤੂੰ ਮੇਰੀ ਧੀ ਦਾ ਕੀ ਚੰਗਾ ਮਾੜਾ ਦੇਖ ਲਿਆ? ਮੈਨੂੰ ਮੇਰੀ ਧੀ ਤੇ ਭਰੋਸਾ ਹੈ।
ਉਹ ਭਰੋਸਾ ਤਾਂ ਚਾਚੀ ਹਰੇਕ ਨੂੰ ਹੁੰਦਾ ਹੈ, ਅੱਖਾਂ ਤਾਂ ਬਾਅਦ ਚ ਖੁੱਲਦੀਆਂ ਨੇ। ਆ ਪਿੰਡ ਦੇ ਲੋਕ ਨਾ ਗੱਲਾਂ ਕਰਦੇ ਨੇ, ਆਪ ਨੂੰ ਵੀ ਸ਼ਰਮ ਆਉਂਦੀ ਆ। ਆਹ ਕੀ ਇਹ ਜੀਨ ਟੌਪ ਜਿਹਾ ਪਾ ਕੇ ਤੁਰਦੀ ਫਿਰਦੀ ਰਹਿੰਦੀ ਆ, ਸੂਟ ਪਾ ਕੇ ਰੱਖੇ।
ਵੇ ਲੋਕਾਂ ਦੀਆਂ ਹੀ ਪਾਉਂਦੀਆਂ ਨੇ, ਮੇਰੀ ਧੀ ਕਿਹੜਾ ਕੱਲੀ ਪਾਉਂਦੀ ਆ? ਸੋਥੋਂ ਤਾਂ ਉਹੀ ਨਹੀਂ ਜਰਿਆ ਜਾਂਦਾ।
ਚਾਚੀ ਦੁਨੀਆ ਤਾਂ ਬਥੇਰਾ ਕੁਝ ਕਰਦੀ ਐ, ਨਾਲੇ ਇਹ ਪਿੰਡ ਐ, ਸ਼ਹਿਰ ਨਹੀਂ ਹੈਗਾ। ਅਗਲਾ ਉੱਤੋਂ ਕਹਿ ਦਿੰਦਾ ਪਿਓ ਹੈ ਨਹੀਂਗਾ, ਆ ਚਾਚੇ ਦੇ ਮੁੰਡੇ ਸਾਂਭ ਨਹੀਂ ਸਕਦੇ ਹੈਗੇ। ਬਾਕੀ ਚਾਚੀ ਤੁਹਾਡੀ ਮਰਜ਼ੀ ਐ, ਮੈਂ ਤਾਂ ਆਪਣਾ ਸਮਝ ਕੇ ਹੀ ਕਹਿੰਦਾ ਸੀ।
ਕਾਹਦੀ ਮਰਜ਼ੀ ਆ ਵੀਰੇ?
ਕਾਹਦੀ ਮਰਜ਼ੀ ਕੀ? ਤੈਨੂੰ 20 ਵਾਰ ਕਹਿਤਾ ਵੀ ਚੱਜ ਦੇ ਕੱਪੜੇ ਪਾ ਕੇ ਵਗ ਜਾ ਕਰ, ਸਿੱਧੇ ਸਾਦੇ ਸੂਟ। ਤੂੰ ਕਿਹੜਾ ਮੰਨਦੀ ਆ ਕਿਸੇ ਦੀ?
ਪਰ ਗੱਲ ਕੀ ਹੋ ਗਈ?
ਗੱਲ ਕੀ ਹੋਣੀ ਆ, ਤੇਰੇ ਚਾਚੇ ਤਾਏ ਲੜਦੇ ਆ, ਆ ਕੇ ਮੈਨੂੰ ਸੁਣਾਉਣ ਲੱਗ ਜਾਂਦੇ ਨੇ। ਮੈਂ ਕੀ ਕਰਾਂ ਹੁਣ, ਜਦੋਂ ਮੇਰੀ ਕੋਈ ਗੱਲ ਨਹੀਂ ਸੁਣਦਾ ਇੱਥੇ?
ਉਹ ਲੜਨ ਵੀ ਕਿਉਂ ਨਾ ਚਾਚੀ, ਆਪਣੇ ਘਰਾਂ 'ਚ ਇੰਨੀਆਂ ਕੁੜੀਆਂ ਨੇ, ਕਦੇ ਸਿਰ ਤੋਂ ਚੁੰਨੀ ਨਹੀਂ ਲਾਈ ਹੈਗੀ। ਹੋਰ ਤਾਂ ਦੂਰ ਦੀ ਗੱਲ, ਇੰਨੀਆਂ ਸਿਆਣੀਆਂ ਨੇ।
ਵੀਰੇ, ਇਹ ਕਿੱਥੇ ਲਿਖਿਆ ਹੋਇਆ ਕਿ ਜਿਹਦੇ ਸਿਰ 'ਤੇ ਚੁੰਨੀ ਹੋਊਗੀ ਤੇ ਸਿਰਫ ਸਿਆਣੀ ਕੁੜੀ ਉਹੀ ਆ, ਜਿਹੜੀ ਜੀਨ ਪਾਉਂਦੀ ਆ ਉਹ ਮਾੜੀ ਆ? ਇਹ ਤਾਂ ਆਪੋ ਆਪਣੀ ਸੋਚ ਹੁੰਦੀ ਹੈ। ਨਾਲੇ ਤੁਹਾਨੂੰ ਕਿਵੇਂ ਪਤਾ ਵੀਰੇ ਕਿ ਉਹਨਾਂ ਦਾ ਜੀਨਸ ਪਾਉਣ ਨੂੰ ਜੀਅ ਨਹੀਂ ਕਰਦਾ? ਕਈ ਵਾਰ ਤਾਂ ਮੇਰਾ ਕਮਰਾ ਬੰਦ ਕਰਕੇ ਵੀ ਨਾ ਉਹਨਾਂ ਨੇ ਜੀਨਸ ਸ਼ਰਟਾਂ ਪਾ ਪਾ ਕੇ ਵੇਖੀਆਂ ਨੇ। ਉਹਨਾਂ ਨੂੰ ਤਾਂ ਬਹੁਤ ਪਸੰਦ ਹੈ ਇਹ ਸਭ ਪਾਉਣਾ। ਨਾਲੇ ਵੈਸੇ ਵੀ ਤੁਸੀਂ ਉਹਨਾਂ ਨੂੰ ਬਾਹਰ ਜਾਣਾ ਤਾਂ ਕੀ, ਕੱਪੜੇ ਪਾਉਣ ਤੇ ਆਉਣ ਜਾਣ ਦੀ ਫਰੀਡਮ ਤਾਂ ਛੱਡੋ, ਤੁਸੀਂ ਤਾਂ ਬਸ ਉਹਨਾਂ ਨੂੰ ਅੱਗੇ ਪੜ੍ਹਨ ਵੀ ਨਹੀਂ ਦਿੱਤਾ, 12 ਕਰਾਈਆਂ ਤੇ ਘਰੇ ਬਿਠਾ ਲਿਆ। ਉਹ ਛੋਟੀ ਕਿੰਨੀ ਹੁਸ਼ਿਆਰ ਸੀ, ਹੁਣ ਵੀ ਅੱਗੇ ਪੜ੍ਹੀ ਹੁੰਦੀ ਨਾ ਅਫਸਰ ਲੱਗੀ ਹੁੰਦੀ, ਜ਼ਿਲ੍ਹੇ 'ਚੋਂ ਟੌਪ ਕੀਤਾ ਸੀ ਉਹਨੇ ਨਾਲੇ।
ਉਹ ਅਸੀਂ ਨਾ ਅਫਸਰਦਾਰੀ ਤੋਂ ਬਿਨਾਂ ਹੀ ਚੰਗੇ ਆ। ਜਨਾਨੀ ਦਾ ਕੰਮ ਹੁੰਦਾ ਚੁੱਲ੍ਹਾ ਚੌਕਾ, ਘਰ ਸਾਂਭਣਾ।
ਆ ਤੀਵੀਆਂ ਨੂੰ ਚਾਰ ਪੈਸਿਆਂ ਪਿੱਛੇ ਘਰੋਂ ਬਾਹਰ ਕੱਢ ਦਿੰਦੇ ਆ, ਉਹ ਫਿਰਦੀਆਂ ਨੇ ਅਵਾਰਾ ਕਰਦੀਆਂ। ਨਾਲੇ ਹਲੇ ਹੀ ਵਕਤ ਹੈ, ਸੁਧਾਰ ਲੈ ਆਪਣੇ ਆਪ ਨੂੰ। ਨਾਲੇ ਪਤਾ ਹੈ ਸਾਡੀਆਂ ਕੁੜੀਆਂ ਲਈ ਕੀ ਗਲਤ ਹੈ ਕੀ ਸਹੀ ਹੈ, ਤੈਨੂੰ ਦੱਸਣ ਦੀ ਲੋੜ ਨਹੀਂ ਹੈਗੀ।
ਠੀਕ ਆ, ਮੈਂ ਫਿਰ ਤੁਹਾਡੀਆਂ ਤੋਂ ਕੁਛ ਨਹੀਂ ਲੈਣਾ ਤਾਂ ਤੁਸੀਂ ਮੇਰੇ ਮਾਮਲੇ 'ਚ ਕਿਉਂ ਇੰਟਰਫੇਅਰ ਕਰਦੇ ਹੋ? ਮੈਂ ਜੋ ਮਰਜ਼ੀ ਪਾਵਾਂ, ਮੇਰੀ ਮਰਜ਼ੀ। ਤੁਸੀਂ ਕੌਣ ਹੁੰਦੇ ਹੋ ਰੋਕਣ ਵਾਲੇ?
ਉਹ ਮੈਂ ਤਾਂ ਤੇਰੇ ਲਈ ਚੰਗਾ ਹੀ ਸੋਚਦਾ। ਚੱਲ ਚੰਗਾ, ਮੈਂ ਕੀ ਲੈਣਾ, ਇਦੋਂ ਵੀ ਛੋਟੇ ਕੱਪੜੇ ਪਾ ਲਿਆ ਕਰ।
ਥੋੜ੍ਹੀ ਬੋਲਣ ਦੀ ਤਮੀਜ਼ ਸਿੱਖੋ। ਇਹ ਕੀ ਲਹਿਜ਼ਾ ਮੇਰੇ ਨਾਲ ਗੱਲ ਕਰਨ ਦਾ? ਜੇ ਆਉਣਾ ਆਓ ਸਾਡੇ ਘਰੇ, ਨਹੀਂ ਰਹਿਣ ਦਿਓ।
ਅੱਜ ਜਦੋਂ ਦਾ ਚਾਚਾ ਮੁੱਕਿਆ ਨਾ, ਇਹਨਾਂ ਮਾਵਾਂ ਧੀਆਂ ਨੂੰ ਪੂਰੀ ਖੁੱਲ੍ਹ ਹੋ ਗਈ। ਪੂਰੇ ਲਾਣੇ 'ਚ ਕਿਸੇ ਦੀ ਹਿੰਮਤ ਨਹੀਂ ਸੀ ਜਿਹੜਾ ਮੇਰੇ ਮੂਹਰੇ ਬੋਲ ਸਕੇ। ਤੇ ਤੂੰ ਕੋਈ ਨਾ, ਤੈਨੂੰ ਮੈਂ ਫੇਰ ਵੇਖ ਲੂੰਗਾ।
ਨਹੀਂ ਤੂੰ ਮਾੜੀ ਮੋਟੀ ਤਮੀਜ਼ ਨਾਲ ਨਹੀਂ ਸੀ ਬੋਲ ਸਕਦੀ, ਫਿਰ ਵੀ ਤੇਰਾ ਵੱਡਾ ਭਾਈ ਆ ਉਹ।
ਉਹ ਬਥੇਰੀ ਤਮੀਜ਼ ਆ ਮੰਮੀ ਮੈਨੂੰ, ਜਿਹੜਾ ਜਿਵੇਂ ਬੋਲੂਗਾ ਨਾ ਮੈਂ ਵੀ ਫਿਰ ਉਹਨੂੰ ਉਵੇਂ ਜਵਾਬ ਦੂੰਗੀ। ਛੱਡੋ ਇਹ ਸਭ ਗੱਲਾਂ, ਮੇਰੇ ਨਾਲ ਭੁੱਖ ਲੱਗੀ ਹੈ, ਕੁਛ ਖਾਣ ਨੂੰ ਦੇ ਦਿਓ, ਥੱਕੀ ਆਈ ਹਾਂ ਪਹਿਲੇ ਹੀ ਮੈਂ।
ਹਾਏ ਹਾਏ ਸੀਰਤ, ਕੀ ਹੋ ਗਿਆ? ਰੋਂਦੀ ਕਿਉਂ ਆ? ਕੀ ਹੋ ਗਿਆ ਮੈਨੂੰ ਗੱਲ ਤਾਂ ਦੱਸ, ਰੋ ਕਿਉਂ ਰਹੀ ਆ?
ਮੰਮੀ।
ਤੂੰ ਮੰਮੀ ਮੰਮੀ ਕਰੀ ਜਾਏਂਗੀ, ਦੱਸ ਤਾਂ ਸਹੀ। ਖੜ ਜਾ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ। ਲੈ ਫੜ ਪਾਣੀ ਪੀ, ਗੱਲ ਦੱਸ ਕੀ ਹੋਈ ਮੈਨੂੰ। ਹਾਏ ਹਾਏ, ਮੇਰੇ ਤਾਂ ਹੌਲ ਪਈ ਜਾਂਦੇ ਨੇ, ਛੇਤੀ ਦੱਸ ਕੀ ਹੋਇਆ।
ਮੰਮੀ, ਜਦ ਮੈਂ ਅੱਜ ਕਾਲਜ ਤੋਂ ਵਾਪਸ ਆ ਰਹੀ ਸੀ।
ਉਹ ਆਹ ਲੱਭ ਗਈ ਪ੍ਰੋਫਾਈਲ ਓਏ।
ਕਿਉਂ ਲੱਭ ਗਈ? ਫਿਰ ਰਿਕਵੈਸਟ ਨਹੀਂ ਭੇਜੀ ਤੈਂ?
ਹਾਂ, ਭੇਜ ਦਿੰਦੇ ਚੱਕ।
ਭੇਜ ਦੇ, ਚੱਲ ਦੇਖ ਲਾਂਦੇ ਆ।
ਹਾਂ,
ਉਹ ਤੂੰ ਪ੍ਰੋਫਾਈਲ ਛੱਡ, ਆਹ ਦੇਖ।
ਉਹ ਕੀ ਗੱਲ ਜਨਾਬ, ਮੁੰਡੇ ਦਾ ਤਾਰੀਫ ਕੀਤੀ ਸੀ, ਤੁਸੀਂ ਮੂੰਹ ਹੀ ਪਰਾਂ ਕਰ ਲਿਆ।
ਮੈਂ ਤੁਹਾਨੂੰ ਜਾਣਦੀ ਹੀ ਨਹੀਂ ਜਦ।
ਉਹ ਕੋਈ ਗੱਲ ਨਹੀਂ, ਜਾਣ ਪਹਿਚਾਣ ਵੀ ਹੋ ਜੂਗੀ।
ਕੀ ਬਦਤਮੀਜ਼ੀ ਹੈ ਇਹ? ਤੁਸੀਂ ਰਾਹ ਛੱਡੋ ਮੇਰਾ, ਮੈਂ ਜਾਣਾ ਹੈ।
ਬਦਤਮੀਜ਼ ਵਾਲੇ ਕੀਤੀ ਹੋਈ ਨਹੀਂ।
ਉਹ ਤੁਸੀਂ ਤਾਂ ਗੁੱਸਾ ਹੀ ਬਾਹਲਾ ਕਰੀ ਜਾਂਦੇ ਹੋ, ਇੰਨਾ ਗੁੱਸਾ ਚੰਗਾ ਨਹੀਂ ਹੁੰਦਾ।
ਦੇਖ, ਮੈਨੂੰ ਤੇਰੇ ਨਾਲ ਕੋਈ ਮਤਲਬ ਨਹੀਂ, ਜੇ ਮੈਂ ਤੈਨੂੰ ਜਾਣਦੀ ਨਹੀਂ ਫਿਰ ਮੈਂ ਤੇਰੇ ਨਾਲ ਗੱਲ ਕੀ ਕਰਾਂ?
ਉਹ ਫਿਰ ਜਾਣ ਪਹਿਚਾਣ ਵਾਸਤੇ ਤਾਂ ਬੁਲਾਇਆ ਤੁਹਾਨੂੰ।
ਬਲਾ ਬਾਂਹ ਛੱਡ ਮੇਰੀ।
ਅੱਛਾ, ਬਾਂਹ ਛੱਡ ਕਹਿੰਦੀ।
ਐਂ ਛਡਾ ਲੇਂਗੀ?
ਮੈਂ ਕਿਹਾ ਨਾ ਬਾਂਹ ਛੱਡ।
ਉਹ ਚੱਲ ਜੇ ਤੂੰ ਕਹਿਨੀ ਐ ਤਾਂ ਛੱਡ ਦਿੰਦਾ, ਪਰ ਪਿਆਰ ਨਾਲ ਗੱਲ ਸੁਣ ਲੈ, ਗੱਲ ਤਾਂ ਕਰਨੀ ਪਊਗੀ।
ਉਹ ਤੂੰ ਦਫਾ ਹੋ, ਜਦ ਮੈਂ ਤੈਨੂੰ ਜਾਣਦੀ ਨਹੀਂ, ਅਣਜਾਣੇ ਬੰਦੇ ਨਾਲ ਮੈਂ ਕੀ ਗੱਲ ਕਰਾਂ?
ਅੱਛਾ, ਉਹ ਗੱਲ ਤਾਂ ਤੂੰ ਕਿਵੇਂ ਨਹੀਂ ਕਰਦੀ?
ਬਾਂਹ ਛੱਡ ਮੇਰੀ।
ਉਹ ਜਾਣ ਪਹਿਚਾਣ ਵੀ ਹੋ ਜੂਗੀ, ਐਂ ਕਿਉਂ ਕਰਦੀ ਆ?
ਮੈਂ ਕਿਹਾ ਨਾ ਬਾਂਹ ਛੱਡ ਮੇਰੀ।
ਉਹ ਜਿੱਥੇ ਇੰਨੇ ਯਾਰ ਬਣਾਏ ਨੇ, ਇਹਨੂੰ ਬਣਾ ਲਾ, ਤੇਰਾ ਕੀ ਘਸ ਜੂਗਾ?
ਓਏ।
ਚੱਲ ਕੋਈ ਨਾ, ਜਾਣ ਦੇ, ਅੱਜ ਬਾਗੀ ਕੱਲ੍ਹ ਨੂੰ ਤਾਂ ਟੱਕਰੂਗੀ ਉਹ।
ਚੱਲ ਫੇਰ ਦੇਖ ਲਾਂਗੇ, ਇੱਥੋਂ ਹੀ ਲੰਘਦੀ ਆ।
ਮੰਮੀ, ਬੜੀ ਮੁਸ਼ਕਿਲ ਨਾਲ ਮੈਂ ਉੱਥੋਂ ਭੱਜ ਕੇ ਆਈ ਹਾਂ। ਹੁਣ ਤੇ ਸੱਚੀ ਇਹ ਰੋਜ਼ ਦਾ ਹੀ ਸਿਆਪਾ ਹੋ ਗਿਆ। ਮੈਂ ਐਂ ਸੋਚ ਰਹੀ ਸੀ ਆਪਾਂ ਥਾਣੇ 'ਚ ਨਾ ਕੰਪਲੇਨ ਕਰ ਦਈਏ।
ਬਸ ਬਸ, ਤੇਰਾ ਦਿਮਾਗ ਸੈੱਟ ਆ? ਕਿੱਥੇ ਥਾਣੇ ਕਚਹਿਰੀਆਂ 'ਚ ਧੱਕੇ ਖਾਂਦੇ ਫਿਰਾਂਗੇ ਆਪਾਂ। ਇੱਕ ਅੱਧਾ ਹੋਵੇ ਉਹਦੇ ਨਾਲ ਤਾਂ ਲੜ ਲਈਏ, ਮੋੜ ਮੋੜ ਤੇ ਤਾਂ ਇਹੋ ਜਿਹੇ ਲੋਕ ਖੜੇ ਨੇ।
ਪਰ ਮੰਮੀ, ਹੁਣ ਚੁੱਪ ਰਹਿਣਾ ਵੀ ਕਿਸੇ ਮੁਸ਼ਕਿਲ ਦਾ ਹੱਲ ਨਹੀਂ, ਐਦਾਂ ਕਿਵੇਂ?
ਕੋਈ ਨਾ, ਮੇਰੇ ਕੋਲ ਹੈਗਾ ਹੱਲ। ਅੱਜ ਤੋਂ ਬਾਅਦ ਤੈਨੂੰ ਕੋਈ ਛੇੜੂਗਾ ਨਹੀਂ।
ਕੀ ਹੱਲ?
ਤੂੰ 2 ਮਿੰਟ ਰੁਕ।
ਮੰਮੀ, ਇਹ ਕੀ ਆ?
ਇਹ ਸੂਟ ਆ ਤੇਰਾ, ਅੱਜ ਤੋਂ ਬਾਅਦ ਪੈਂਟ ਸ਼ਰਟ ਬੰਦ ਆ, ਸਿਰਫ ਸੂਟ ਪਾਏਂਗੀ ਤੂੰ।
ਪਰ ਮੰਮੀ।
ਪਰ ਪਰ ਕੁਛ ਨਹੀਂ, ਕੋਈ ਬਹਿਸ ਨਹੀਂ। ਜੇ ਉਦਣ ਮੇਰੀ ਗੱਲ ਮੰਨੀ ਹੁੰਦੀ ਤਾਂ ਅੱਜ ਆਹ ਦਿਨ ਨਾ ਦੇਖਣਾ ਪੈਂਦਾ।
ਤੁਹਾਨੂੰ ਕੀ ਲੱਗਦਾ ਮੰਮੀ, ਇਹ ਸਭ ਕੁਝ ਮੇਰੇ ਆ ਜੀਨਸ ਟੌਪ ਕਰਕੇ ਹੋ ਰਿਹਾ?
ਬਸ ਮੈਂ ਕਹਿ ਤਾ ਸੋ ਕਹਿ ਤਾ। ਦੇਖ ਪੁੱਤ, ਆਪਾਂ ਇਹਨਾਂ ਲੋਕਾਂ 'ਚ ਰਹਿੰਦੇ ਆ ਨਾ, ਇਹਨਾਂ ਲੋਕਾਂ ਦੀ ਸੋਚ ਨੂੰ ਆਪਾਂ ਬਦਲ ਨਹੀਂ ਸਕਦੇ। ਤੇਰੇ ਸਿਰ ਤੇ ਤੇਰਾ ਬਾਪ ਨਹੀਂ, ਤੇਰਾ ਭਰਾ ਨਹੀਂ ਜਿਹੜਾ ਤੇਰੀ ਰਾਖੀ ਕਰ ਲੇ। ਮੇਰੀ ਧੀ ਬਣ ਕੇ ਮੇਰਾ ਕਹਿਣਾ ਮੰਨ, ਜਾ ਜਾ ਕੇ ਨਹਾ ਲਾ, ਨਹਾ ਕੇ ਸੂਟ ਪਾ ਲਾ।
ਚੰਗਾ ਮੰਮੀ, ਠੀਕ। ਮੰਮੀ, ਮੈਨੂੰ ਐਂ ਤਾਂ ਦੱਸ ਦੇ ਕਿ ਆਪਾਂ ਜਾ ਕਿੱਥੇ ਰਹੇ ਹਾਂ? ਘਰੋਂ ਤਾਂ ਤੂੰ ਮੈਨੂੰ ਤੋਰ ਲਿਆਈ।
ਉਹ ਮੈਂ ਤਾਂ ਤੈਨੂੰ ਦੋ ਚਾਰ ਸੂਟ ਦਵਾਉਣੀ ਆ, ਮੈਂ ਕਿਹਾ ਸਮਾ ਲੇਂਗੀ।
ਅੱਛਾ।
ਚਾਚੀ ਕਿਵੇਂ ਹੋ?
ਠੀਕ ਆ ਪੁੱਤ, ਤੂੰ ਦੱਸ ਕਿਵੇਂ ਆ?
ਵਧੀਆ। ਇੱਧਰ ਕਿੱਧਰ?
ਮਾੜਾ ਜਿਹਾ ਕੰਮ ਚੱਲੇ ਸੀ।
ਅੱਛਾ, ਮੈਂ ਵੀ ਤੁਹਾਡੇ ਘਰ ਵੱਲ ਹੀ ਆਉਂਦਾ ਸੀ। ਉਹ ਮੈਨੂੰ ਜਿੰਦੂ ਦੱਸਦਾ ਸੀ ਸੀਰਤ ਵੱਲ ਕੋਈ ਮੁੰਡਾ ਅੱਖ ਉੱਖ ਚੱਕਦਾ ਸੀ।
ਉਹ ਚੱਲ ਕੋਈ ਨਾ, ਇਹ ਤਾਂ ਆਦਤ ਹੀ ਆ, ਤੈਨੂੰ ਪਤਾ ਤਾਂ ਹੈਗਾ ਨਸ਼ੇੜੀਆਂ ਦਾ ਅੱਜ ਕੱਲ।
ਉਹ ਚਾਚੀ ਮੈਨੂੰ ਦੱਸ ਮੁੰਡਾ ਕੌਣ ਸੀ? ਐਂ ਕੌਣ ਅੱਖ ਚੱਕ ਜੂ ਆਪਣੀ ਸੀਰਤ ਵੱਲ ਆਪਣੇ ਹੁੰਦਿਆਂ? ਬਾਕੀ ਚਾਚੀ ਗੁੱਸੇ ਵਾਲੀ ਕੋਈ ਗੱਲ ਨਹੀਂ ਹੈਗੀ, ਜੇ ਸੀਰਤ ਐਵੇਂ ਸੂਟ ਪਾ ਕੇ ਨਿਕਲੇ ਕਾਹਨੂੰ ਕੋਈ ਅੱਖ ਚੱਕੇ? ਜਦੋਂ ਆ ਕੁੜੀਆਂ ਟਿੱਪ ਟੌਪ ਜਿਹਾ ਲਾ ਲੈਂਦੀਆਂ ਨਾ, ਮੰਡੀਰ ਵੀ ਫਿਰ ਕੀ ਕਰੇ।
ਸੀਰਤ ਲੈ।
ਉਹ ਚੱਲ ਚਾਚੀ ਗੁੱਸਾ ਕਰ ਗਈ ਹੋਣੀ, ਚੱਲ ਕੋਈ ਨਾ ਚਾਚੀ ਨੂੰ ਸਮਝਾ ਦੀ।
ਚੱਲ ਕੋਈ ਨਾ ਪੁੱਤ, ਮੈਂ ਸਮਝਾਉਂਗੀ।
ਹੋਰ ਠੀਕ ਹੈ ਚਾਚੀ?
ਹਾਂ ਹਾਂ ਠੀਕ ਆ, ਤੂੰ ਨਾ ਕਿਸੇ ਨਾਲ ਲੜਾਈ ਮੁੱਲ ਲੈ ਲਈ ਐਵੇਂ।
ਨਾ ਨਾ ਕੋਈ ਗੱਲ ਨਹੀਂ ਚਾਚੀ, ਜਾ ਉਹਨੂੰ ਸਮਝਾ ਉਹਨੂੰ।
ਚੱਲ ਠੀਕ ਆ।
ਹਾਂ ਹਾਂ, ਗੁੱਸਾ ਕਰਦੀ ਆ।
ਨਾ ਤੂੰ ਰਸਤੇ 'ਚ ਕੋਈ ਮੁੜਿਆ ਹੀ, ਕੀ ਹੋ ਗਿਆ ਹੁਣ?
ਮੰਮੀ ਬਸ, ਮੈਂ ਨਹੀਂ ਕੋਈ ਸੂਟ ਸਾਟ ਸਵਾਉਣਾ ਹੈਗਾ, ਮੈਂ ਮੁੜ ਆਈ।
ਜਮਾ ਅੜੀ ਚ ਤਾਂ ਆਪਦੇ ਬਾਪ ਤੇ ਗਈਆਂ ਤੂੰ।
ਮੰਮੀ, ਮੈਂ ਜਿੱਦਾਂ ਦੇ ਕੱਪੜੇ ਪਾਉਂਦੀ ਆ ਨਾ, ਮੈਂ ਉਹੀ ਪਾਉਂਗੀ।
ਹੁਣ ਤਾਂ ਮੇਰਾ ਕਹਿਣਾ ਮੰਨ ਲਾ, ਬਹੁਤ ਕੁਝ ਹੋ ਗਿਆ। ਇੱਕ ਕੰਨ ਪਾਉਣੀ ਆ, ਦੂਜੇ ਕੰਨ ਕੱਢ ਦਿੰਨੀ ਆ।
ਮੰਮੀ, ਜੇ ਤੁਸੀਂ ਸਹੀ ਹੁੰਦੇ ਮੈਂ ਮੰਨ ਵੀ ਲੈਂਦੀ।
ਬਸ ਹਮੇਸ਼ਾ ਤੂੰ ਹੀ ਸਹੀ ਆ।
ਮੰਮੀ, ਮੇਰੀ ਗੱਲ ਸੁਣੋ, ਮੈਂ ਜਿਵੇਂ ਤੁਸੀਂ ਕਹਿੰਦੇ ਹੋ ਸਾਰਾ ਕੁਝ ਮੰਨਣ ਲਈ ਤਿਆਰ ਆ, ਸਿਰਫ ਮੇਰੇ ਇੱਕ ਸਵਾਲ ਦਾ ਜਵਾਬ ਦਿਓ। ਤੁਸੀਂ ਤਾਂ ਸਾਰੀ ਜ਼ਿੰਦਗੀ ਕੱਢ ਲਈ ਆ ਸੂਟ ਸਲਵਾਰਾਂ 'ਚ, ਤੁਹਾਡੇ ਨਾਲ ਨਹੀਂ ਕਦੇ ਐਵੇਂ ਦਾ ਕੁਝ ਹੋਇਆ?
ਉਹ ਬੱਲੇ ਭਰਜਾਈ, ਹਰਾ ਸੂਟ ਪਾਈ ਫਿਰਦੀ ਅੱਜ, ਕਿੱਧਰ ਤਿਆਰੀ ਕਰ ਰੱਖੀ ਐ?
ਸੰਗ ਸ਼ਰਮ ਕਰ ਲਿਆ ਕਰ ਮਾੜੀ ਮੋਟੀ, ਆਉਂਦੀਆਂ ਜਾਂਦੀਆਂ ਨੂੰ ਛੇੜਦਾ ਰਹਿਣਾ। ਵਿਹਲੜ ਨੂੰ
ਕਰ ਲਿਆ ਕਰ ਗੱਲ ਕਦੇ, ਸਾਰਾ ਦਿਨ ਮੱਚੀ ਰਹਿਣੀ ਐ।
ਵਿਹਲੇ ਨੂੰ ਹੋਰ ਤਾਂ ਕੋਈ ਕੰਮ ਨਹੀਂ ਇਹਨੂੰ।
ਚੱਲ ਕੋਈ ਨਾ, ਕਦੇ ਵਿਹਲੇ ਟਾਈਮ ਕਰਾਂਗੇ ਗੱਲ, ਅਜੇ ਤਾਂ ਕਾਹਲ ਜੀ 'ਚ ਫਿਰਦੀ ਐ।
ਮਾਂ, ਕੀ ਸੋਚਣ ਲੱਗ ਗਏ?
ਮੈਂ ਕੁਛ ਨਹੀਂ ਸੋਚਦੀ, ਮੇਰੀ ਗੱਲ ਸੁਣ ਲੈ, ਤੇਰਾ ਕੋਈ ਡਰਾਮਾ ਨਹੀਂ ਚੱਲੂ ਹੁਣ। ਮੈਂ ਲੋਕਾਂ ਤੋਂ ਗੱਲਾਂ ਨਹੀਂ ਕਰਵਾਉਣੀਆਂ। ਆ ਪਾਲੀ ਨੇ ਤਾਂ ਸਾਰੇ ਪਿੰਡ 'ਚ ਰੌਲਾ ਪਾਤਾ ਹੋਊਗਾ, ਕੱਲ ਨੂੰ ਤੇਰਾ ਵਿਆਹ ਕਰਨਾ, ਕਿਹੜਾ ਚੱਜ ਦੇ ਘਰ ਦਾ ਮੁੰਡਾ ਖੜੂ ਇੱਥੇ ਆ ਕੇ।
ਮਾਂ, ਪਰ
ਬਸ, ਮੈਂ ਤੇਰੀ ਹੁਣ ਕੋਈ ਗੱਲ ਨਹੀਂ ਸੁਣਨੀ, ਕਹਿਤਾ ਸੋ ਕਹਿਤਾ।
ਚੰਗਾ ਯਾਰ, ਠੀਕ ਆ। ਯਾਰ ਬਸ ਅੱਜ ਮਨ ਨਹੀਂ ਸੀ, ਤਾਂ ਹੀ ਨਹੀਂ ਆਈ ਕਾਲਜ। ਵੈਸੇ ਸੱਚ ਦੱਸਾਂ ਨਾ, ਮੇਰੀ ਮੰਮੀ ਨੇ ਨਾ ਪਤਾ ਨਹੀਂ ਨਿਊ ਹੀ ਰੂਲਸ ਲਾਗੂ ਕੀਤੇ ਆ ਕਿ ਜੇ ਸੂਟ ਸਲਵਾਰ ਪਾ ਕੇ ਜਾਣਾ ਫਿਰ ਚੱਲ ਜੀ ਕਾਲਜ, ਨਹੀਂ ਰਹਿਣ ਦੇ। ਵੈਸੇ ਪ੍ਰੋਬਲਮ ਮੈਨੂੰ ਉਹਨਾਂ ਤੋਂ ਨਹੀਂ, ਉਹਨਾਂ ਦੀ ਸੋਚ ਤੋਂ ਆ। ਹਾਂ ਯਾਰ, ਸੱਚੀ ਅੱਜ ਬਰਥਡੇ ਸੀ ਤੇਰਾ? ਯਾਰ ਇਹ ਤਾਂ ਇੱਕ ਤਾਂ ਨਾ ਇਹ ਸਿਆਪੇ ਹੀ ਨਹੀਂ ਲੋਟ ਆਉਂਦੇ। ਸੌਰੀ ਯਾਰ ਜਾਨ, ਮੈਂ ਨਾ ਭੁੱਲ ਗਈ ਸੀ ਸੱਚੀ।
ਹੈਂ, ਇਹ ਕਿਹਦੇ ਨਾਲ ਗੱਲਾਂ ਕਰਨ ਲੱਗੀ ਪਈ ਆ, ਉਹ ਵੀ ਜਾਨ ਜਾਨ ਕਰਕੇ? ਹਾਏ ਮੈਂ ਮਰ ਜਾ, ਕਿਤੇ ਲੋਕਾਂ ਨੇ ਗੱਲਾਂ ਸੱਚੀਆਂ ਵੀ ਨਾ ਹੋਣ।
ਚਲ ਮਾਫ ਕਰ ਦੇ ਜਾਨ।
ਨਾ ਕਿਹੜੇ ਖਸਮ ਨਾਲ ਲੱਗੀ ਹੋਈ ਆ, ਜਾਨ ਜਾਨ ਕਰ ਰਹੀ ਆ?
ਮੰਮੀ, ਮੇਰੀ ਸਹੇਲੀ ਸਿਮਰਨ ਦਾ ਫੋਨ ਹੈਗਾ। ਇੱਕ ਮਿੰਟ, ਮੈਂ ਬਾਅਦ ਚ ਗੱਲ ਕਰਦੀ ਹਾਂ ਸਿਮਰਨ।
ਨਾ ਇਹ ਕਿਹੜੀਆਂ ਸਹੇਲੀਆਂ ਨੇ ਜਿਨ੍ਹਾਂ ਨੂੰ ਜਾਨ ਜਾਨ ਕਹਿ ਕੇ ਗੱਲ ਕਰਦੀ ਆ ਤੂੰ?
ਮੰਮੀ, ਹੁਣ ਤੁਸੀਂ ਇਸ 'ਚ ਵੀ ਮੇਰਾ ਹੀ ਨੁਕਸ ਕੱਢ ਲਓ। ਹੁਣ ਮੈਂ ਆਪਣੀ ਸਹੇਲੀ ਨਾਲ ਲੱਗੀ ਪਈ ਹਾਂ, ਇਹਦੇ 'ਚ ਕੀ ਐਡਾ ਹੋ ਗਿਆ?
ਐਡੀ ਵੀ ਕੋਈ ਗੱਲ ਨਹੀਂ, ਜਿਵੇਂ ਮੈਨੂੰ ਭੱਜ ਭੱਜ ਪੈਣੀ ਆ। ਜਦੋਂ ਧੀ ਜਵਾਨ ਹੋਵੇ ਨਾ, ਸੌ ਫਿਕਰਾਂ ਹੁੰਦੀਆਂ ਨੇ ਮਾਂ-ਬਾਪ ਨੂੰ।
ਫਿਕਰ ਨਹੀਂ, ਇਹ ਲੋਕਾਂ ਦੀ ਗੱਲਾਂ ਦਾ ਭੂਤ ਹੈ ਜੋ ਤੁਹਾਡੇ ਸਿਰ ਚੜਿਆ ਹੋਇਆ।
ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ ਭਾਈ।
ਅੱਛਾ ਠੀਕ ਹੈ ਮੰਮੀ, ਹੁਣ ਜੇ ਤੁਹਾਡੀ ਪਰਮਿਸ਼ਨ ਹੋਵੇ, ਉਹ ਬੁਲਾਈ ਜਾਂਦੀ ਹੈ ਮੈਨੂੰ ਸੰਗਰੂਰ, ਪਾਰਟੀ ਰੱਖੀ ਹੈ ਸਿਮਰਨ ਨੇ, ਚੱਲ ਜਾ।
ਵਗਤਾ ਜਾ, ਪਰ ਟਾਈਮ ਨਾਲ ਆ ਜੀ।
ਅੱਛਾ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ।
ਉਹ ਤਾਂ ਆਹੀ ਆ ਉਸ ਦਿਨ ਵਾਲੀ। ਉਹ ਕੀ ਹਾਲ ਨੇ?
ਹਾਲ ਤਾਂ ਮੰਦਾ ਹੀ ਆ।
ਕਿਉਂ, ਕੀ ਹੋ ਗਿਆ?
ਸੱਚੀ ਉਸ ਦਿਨ ਜਦ ਤੂੰ ਮੈਨੂੰ ਛੇੜਿਆ ਸੀ ਨਾ, ਮੈਂ ਘਰ ਜਾ ਕੇ ਤੇਰੇ ਬਾਰੇ ਹੀ ਸੋਚੀ ਗਈ ਵੀ ਕਿੰਨਾ ਸੋਹਣਾ ਮੁੰਡਾ ਸੀ। ਮੈਂ ਤਾਂ ਕਮਲੀ ਸੀ ਜਿਹੜਾ ਤੈਨੂੰ ਇੰਨਾ ਸੁਣਾਈ ਗਈ।
ਉਹ ਨੰਬਰ ਫਿਰ।
ਕੋਈ ਨਹੀਂ, ਨੰਬਰ ਵੀ ਐਕਸਚੇਂਜ ਕਰ ਲਾਂਗੇ, ਇੰਨੀ ਕੀ ਕਾਹਲੀ ਹੈ? ਪਹਿਲਾਂ ਆਪਣੀ ਉਹ ਅਦਾ ਤਾਂ ਕਰਕੇ ਵਿਖਾ ਦਿਓ ਜਿਹਦੇ 'ਤੇ ਮੈਂ ਮਰੀ ਸੀ।
ਹੈਂ, ਕਿਹੜੀ?
ਉਹੀ ਜਦ ਤੁਸੀਂ ਮੈਨੂੰ ਇੰਨੇ ਪਿਆਰ ਨਾਲ ਛੇੜਿਆ ਸੀਗਾ, ਬਸ ਮੈਨੂੰ ਇੱਕ ਵਾਰ ਛੇੜ ਕੇ ਦਿਖਾ ਦਿਓ।
ਉਹ ਤੂੰ ਸੀਰੀਅਸ ਤਾਂ ਹੈ?
ਉਹ ਸੱਚੀ, ਮੈਂ ਕੋਈ ਮਜ਼ਾਕ ਨਹੀਂ ਕਰ ਰਹੀ।
ਦਿਖਾ ਦੇ ਫਿਰ।
ਉਹ ਕੀ ਹਾਲ ਨੇ? ਆ ਜਾਓ, ਛੱਡ ਦਿੰਦੇ ਆ।
ਹੱਥ ਛੱਡ ਮੇਰਾ।
ਉਹ ਹੁਣ ਕੀ ਹੋ ਗਿਆ?
ਬਸ ਜਿਹੜਾ ਤੂੰ ਡਰਾਮਾ ਕਰਨਾ ਸੀ ਨਾ, ਹੁਣ ਕਰ ਲਿਆ, ਆਪਣੇ ਅਸਲੀ ਰੂਪ 'ਚ ਆ ਜਾ ਹੁਣ ਤੂੰ।
ਯਾਰ ਕੀ ਹੋ ਰਿਹਾ ਇਹਨੂੰ?
ਕੀ ਮਤਲਬ?
ਕੀ ਕਹਿਣਾ?
ਕਿ ਮੈਂ ਸਿਰਫ ਤੇਰੀ ਵੀਡੀਓ ਬਣਾਉਣੀ ਸੀ ਜਿਹੜੀ ਕਿ ਮੈਂ ਬਣਾ ਲਈ। ਹੁਣ ਮੇਰੇ ਕੋਲ ਇਹ ਪ੍ਰੂਫ ਆ ਤੇਰੀ ਕੀਤੀ ਬਦਤਮੀਜ਼ੀ ਦਾ, ਹੁਣ ਇਹ ਮੈਂ ਥਾਣੇ ਤੱਕ ਲੈ ਕੇ ਜਾਊਂਗੀ।
ਓਏ ਆ ਕੀ ਕੀਤਾ ਤੂੰ?
ਓਏ ਆ ਯਾਰ, ਡਿਲੀਟ ਕਰ ਇਹਨੂੰ।
ਕਿਉਂ ਡਿਲੀਟ ਕਰਾਂ? ਇਹ ਤਾਂ ਤੇਰੀ ਕਰਤੂਤ ਹੈਗੀ।
ਉਹ ਸੌਰੀ ਸੌਰੀ ਦੀਦੀ, ਸੌਰੀ ਦੀਦੀ, ਮਾਫ ਕਰ ਦੇ ਯਾਰ।
ਸੌਰੀ, ਅਸੀਂ ਅੱਗੇ ਤੋਂ ਗਲਤੀ ਨਹੀਂ ਕਰਦੇ ਐਵੇਂ ਦੀ।
ਕਿਉਂ ਦੀਦੀ? ਹੁਣ ਰਾਂਝੇ ਤੋਂ ਸਿੱਧਾ ਦੀਦੀ ਤੇ? ਹਲੇ ਵੀ ਆਪਣੀ ਟਰਾਈ ਕਰੀ ਚੱਲੋ ਨਾ ਤੁਸੀਂ।
ਓਏ ਇਹ ਤਾਂ ਅਸੀਂ ਕਿਸੇ ਦੇ ਕਹਿਣ 'ਤੇ ਕੀਤਾ, ਅਸੀਂ ਤਾਂ ਤੈਨੂੰ ਜਾਣਦੇ ਵੀ ਨਹੀਂ ਹੈਗੇ। ਸਾਨੂੰ ਤਾਂ ਇਹ ਕੰਮ ਕਰਨ ਦੇ ਪੈਸੇ ਮਿਲੇ ਨੇ।
ਉਹ ਹਾਂ, ਸਾਨੂੰ ਮਾਫ ਕਰ ਦੇ। ਅਸੀਂ ਤਾਂ ਉਹਦੇ ਪਿੱਛੇ ਲੱਗ ਕੇ ਤੈਨੂੰ ਹੀ ਤੰਗ ਕਰੀ ਗਏ। ਅੱਜ ਤੱਕ ਕਿਸੇ ਕੁੜੀ ਨੂੰ ਤੰਗ ਨਹੀਂ ਕਰਿਆ ਹੈਗਾ।
ਮੈਂ ਤੁਹਾਨੂੰ ਮਾਫ ਕਰ ਦੂੰਗੀ, ਤੁਸੀਂ ਮੈਨੂੰ ਉਸ ਇਨਸਾਨ ਦਾ ਨਾਮ ਦੱਸ ਦਿਓ ਕਿਹਨੇ ਕੀਤਾ ਐਸਾ।
ਉਹ ਨਾਮ ਤਾਂ ਸਾਨੂੰ ਵੀ ਨਹੀਂ ਪਤਾ ਉਹਦਾ, ਅਸੀਂ ਤਾਂ ਗਾਹਾਂ ਦੀ ਗਾਹਾਂ ਕੀਤਾ, ਪਰ ਸਾਡੇ ਲਈ ਨੰਬਰ ਆ ਉਹਦਾ।
ਨੰਬਰ ਦਿਓ ਫਿਰ ਮੈਨੂੰ।
ਦੇ ਦੇ ਇਹਨੂੰ।
ਬਸ ਤੁਸੀਂ ਜਾਓ ਇੱਥੋਂ।
ਸਾਡੀ ਵੀਡੀਓ ਤਾਂ ਡਿਲੀਟ ਕਰ ਦੇ।
ਆਹੋ ਕਰ ਦੂੰਗੀ, ਤੁਹਾਡੇ ਵਰਗੀ ਨਹੀਂ ਹੈਗੀ ਮੈਂ।
ਹੁਣ ਫੇਰ ਪੈ ਗਿਆ ਇਹਨੂੰ।
ਇਹ ਤਾਂ ਪਾਲੀ ਬਾਈ ਦਾ ਨੰਬਰ ਹੈ, ਪਰ ਇਹ ਐਵੇਂ ਕਿਵੇਂ ਕਰ ਸਕਦੇ ਆ ਮੇਰੇ ਨਾਲ?
ਉਹ ਚਾਚੀ, ਕੀ ਗੱਲ ਹੋ ਗਈ ਇੰਨੇ ਗੁੱਸੇ 'ਚ?
ਨਾ ਤੈਨੂੰ ਮਾੜੀ ਮੋਟੀ ਸੰਗ ਆਉਣੀ ਚਾਹੀਦੀ ਹੈ ਪਾਲੀ। ਮੈਂ ਤਾਂ ਤੇਰੇ ਤੇ ਇੰਨਾ ਮਾਣ ਕਰਦੀ ਤੀ ਆਪਦਾ ਪੁੱਤ ਸਮਝ ਕੇ, ਨਾ ਤੈਨੂੰ ਮੇਰੀ ਧੀ ਦਾ ਪੂਰਾ ਖਿਆਲ ਨਾ ਆਇਆ। ਲੋਕ ਤਾਂ ਧੀਆਂ ਭੈਣਾਂ ਦੀ ਆਪਦੀਆਂ ਦੀ ਇੱਜ਼ਤ ਸਾਂਭਦੇ ਨੇ, ਤੂੰ ਚਾਰ ਪੈਸੇ ਦੇ ਕੇ ਉਹੀ ਮੁੰਡੇ ਮੇਰੀ ਧੀ ਦੇ ਪਿੱਛੇ ਲਾਤੇ।
ਉਹ ਚਾਚੀ, ਇੰਨਾ ਕਦਾ ਬਣਦਾ ਸੀ, ਫੇਰ ਹੀ ਇਹ ਸੁਧਰਦੀ ਇਹ।
ਨਹੀਂ, ਮੈਨੂੰ ਪਹਿਲਾਂ ਇਹ ਗੱਲ ਦੱਸੋ, ਤੁਸੀਂ ਮੈਨੂੰ ਕਦੋਂ ਕਿਸੇ ਨਾਲ ਚੰਗੇ ਮਾੜੇ ਬੰਦੇ ਨਾਲ ਖੜੇ ਦੇਖਿਆ ਹੈਗਾ, ਜਿਹੜਾ ਤੁਸੀਂ ਆਪਦੇ ਵੱਲੋਂ ਇੰਨੀਆਂ ਗੱਲਾਂ ਬਣਾਈ ਜਾਂਦੇ ਹੋ?
ਉਹ ਮੈਂ ਨਹੀਂ ਗੱਲਾਂ ਬਣਾਉਂਦਾ, ਨਾਲੇ ਮੈਂ ਗੱਲਾਂ ਬਣਾ ਕੇ ਕੀ ਲੈਣਾ, ਲੋਕ ਕਰਦੇ ਆ ਗੱਲਾਂ ਤਾਂ। ਆਹ ਹਾਲ ਤਾਂ ਮੈਂ ਦੇਖਿਆ ਨਹੀਂ ਕਦੇ। ਆਪਣੇ ਘਰੇ ਕਿਹੜਾ ਕੁੜੀਆਂ ਨਹੀਂ ਹੈਗੀਆਂ? ਮੈਂ ਅੱਜ ਤੱਕ ਫੋਨ ਨਹੀਂ ਦੇਖਿਆ ਨਾ ਕਿਰਨ ਦੇ ਨਾ ਜੱਸੀ ਦੇ। ਕਦੇ ਗਲੀਆਂ 'ਚ ਖੰਡ ਖੰਡ ਕਰਦੀ ਫਿਰਦੀ ਹੁੰਦੀ ਆ, ਨੱਕ ਕਟਾ ਰੱਖੀ ਆ। ਚਾਚੀ, ਤੂੰ ਵੀ ਇਹਦੇ ਮਗਰ ਲੱਗੀ ਫਿਰਦੀ ਆ ਤੈਨੂੰ ਵੀ ਬਾਅਦ 'ਚੋਂ ਪਤਾ ਲੱਗੂਗਾ। ਚਾਚੀ, ਉੱਤੋਂ ਲੀੜਾ ਲੱਤਾ ਚੱਜ ਨਾਲ ਨਹੀਂ ਪਾਉਂਦੀ ਹੈਗੀ। ਕਿਹਦਾ ਵੱਜੀ ਜਾਂਦਾ ਫੋਨ ਆ ਬਾਪੂ?
ਬਾਈ, ਮੈਂ ਆਪਣਾ ਚੰਗਾ ਮਾੜਾ ਜਾਣਦੀ ਹਾਂ, ਨਾਲੇ ਮੈਨੂੰ ਹਰ ਇੱਕ ਨੂੰ ਸਫਾਈਆਂ ਦੇਣ ਦੀ ਕੋਈ ਲੋੜ ਨਹੀਂ ਹੈਗੀ। ਬਸ ਮੈਂ ਇੱਥੇ ਇਹੀ ਕਹਿਣ ਆਈ ਹਾਂ ਕਿ ਜਿਹੜੀ ਤੁਸੀਂ ਹਰਕਤ ਕੀਤੀ ਹੈ, ਇਹਨੂੰ ਦੁਬਾਰਾ ਨਾ ਕਰਿਓ, ਨਹੀਂ ਮੈਂ ਰਿਸ਼ਤਾ ਭੁੱਲ ਜੂੰਗੀ ਕਿ ਤੁਸੀਂ ਮੇਰੇ ਭਰਾ ਲੱਗਦੇ ਹੋ। ਚਲੋ ਮੰਮੀ ਇੱਥੋਂ। ਅੱਜ ਤੋਂ ਬਾਅਦ ਮੇਰੀ ਗੱਲ ਸੁਣ ਲਓ, ਆਖਰੀ ਵਾਰ ਵਾਰਨਿੰਗ ਦੇਣ ਆਈ ਹਾਂ, ਜੇ ਤੁਸੀਂ ਇੱਦਾਂ ਦੀ ਕੋਈ ਵੀ ਹਰਕਤ ਕੀਤੀ ਹੈ ਨਾ, ਤਾਂ ਹਿਸਾਬ ਲਾ ਲਿਓ, ਮੈਂ ਰਿਸ਼ਤਾ ਨਹੀਂ ਦੇਖਣਾ ਹੈਗਾ ਕਿ ਤੁਸੀਂ ਮੇਰੇ ਭਰਾ ਲੱਗਦੇ ਹੋ। ਚਲੋ ਮੰਮੀ ਇੱਥੋਂ।
ਆ ਬਾਪੂ ਜੇ ਕਿਉਂ ਫੋਨ ਲਾਈ ਜਾਂਦਾ ਹੈ? ਲੈ ਕੱਟ ਗਿਆ।
ਓਏ ਹਾਂ ਬਾਪੂ, ਕੀ ਹੋ ਗਿਆ ਯਾਰ?
ਉਹ ਕਿੱਥੇ ਮਰਿਆ ਕੰਜਰਾ, ਘਰੇ ਆ ਜਾ ਛੇਤੀ, ਆਪਾਂ ਤਾਂ ਲੁੱਟੇ ਗਏ ਜਮਾ।
ਉਹ ਪਰ ਹੋ ਕੀ ਗਿਆ?
ਉਹ ਤੇਰੇ ਵਾਲੀ ਭੈਣ ਨਿਕਲ ਗਈ ਨਾਲ ਦੇ ਪਿੰਡ ਦੇ ਮੁੰਡੇ ਨਾਲ, 15 ਦਿਨ ਰਹਿ ਗਏ ਸੀ ਵਿਆਹ 'ਚ। ਓਏ ਮੈਨੂੰ ਕਿਤੇ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਉਹਨੇ। ਤੂੰ ਘਰੇ ਆ ਜਾ ਛੇਤੀ।
ਅੱਛਾ ਹੋਇਆ, ਆ ਗਿਆ ਮੈਂ, ਆ ਗਿਆ। ਸੋ ਕੀ ਹਾਲ ਚਾਲ ਨੇ ਜੀ? ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜਿਹੜੇ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਬੋਲਾਂ ਜੀ ਪਹਿਲੇ 15 ਕਮੈਂਟ ਜਿਨ੍ਹਾਂ ਨੇ ਸਕੀਆਂ ਭੈਣ ਵਾਲੀ ਵੀਡੀਓ ਤੇ ਕਮੈਂਟ ਕੀਤੇ ਸੀ, ਪਹਿਲੇ 15, ਤੇ ਉਹਨਾਂ ਦੇ ਨਾਮ ਬੋਲਾਂਗੇ ਜੀ। ਹਾਂਜੀ, ਬੋਲੋ ਪਹਿਲਾ ਕਮੈਂਟ।
ਅਰਸ਼ ਸੋਹੀ, ਸਤਜੀਤ ਸਿੰਘ, ਸੁਖਵੀਰ ਕੇ ਬੁੱਟਰ, ਮਨੀ ਢਿੱਲੋਂ, ਸਮਿਤ ਬਾਈ, ਹਰਪ੍ਰੀਤ, ਗੁਰਪ੍ਰੀਤ ਸੰਧੂ, ਸੰਦੀਪ ਕੌਰ, ਕਾਰਤਿਕ, ਕਰਨ ਲੱਖਾ, BM prank, Manpreet Singh, Gora, it's Guri. ਇਹ ਸੀ 15 ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਤੇ ਕੀਤੇ ਸੀ।
ਹਾਂਜੀ, ਤੇ ਇਹ ਉਹਨਾਂ ਦੀ ਕਮੈਂਟ ਨੇ ਜਿਹੜੇ ਪਹਿਲੇ 15 ਕੀਤੇ ਸੀ। ਸਾਨੂੰ ਕਮੈਂਟ ਕਰਦੇ ਹੁੰਦੇ ਨੇ ਵੀ ਸਾਡਾ ਨਾਮ ਬੋਲਿਆ ਕਰੋ, ਸਿਰਫ ਅਸੀਂ ਉਹਨਾਂ ਦੀ ਨਾਮ ਬੋਲਿਆ ਜਿਹੜੇ ਪਹਿਲੇ 15 ਕਮੈਂਟ ਕਰਦੇ ਨੇ, ਤੇ ਤੁਸੀਂ ਵੀ ਕਰਿਆ ਕਰੋ, ਤੁਹਾਡਾ ਵੀ ਨਾਮ ਬੋਲਾਂਗੇ। ਤੇ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਇਹ ਵੀ ਦੱਸਿਓ ਨਾ, ਕਮੈਂਟ ਜ਼ਰੂਰ ਦੱਸਿਓ। ਜੇ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਵੀ ਜ਼ਰੂਰ ਦੱਸਿਓ। ਤੇ ਬਾਕੀ ਕਮੈਂਟ ਬਹੁਤ ਆਏ ਆਪਣੇ ਸਕੀਆਂ ਭੈਣ ਵਾਲੇ ਤੇ ਵੀ ਉਹਦੇ ਵਿੱਚ ਕਮੀਆਂ ਰਹਿ ਗਈਆਂ ਸੀ ਹਨਾ, ਤਾਂ ਕਰਕੇ ਅਸੀਂ ਮਾਫੀ ਚਾਹੁੰਦੇ ਹਾਂ। ਤੇ ਅੱਗੇ ਤੋਂ ਆਪਾਂ ਧਿਆਨ ਰੱਖਾਂਗੇ ਚੀਜ਼ਾਂ ਦਾ। ਤੇ ਆਪਣਾ Instagram ID ਹੈ ਜੀ gandhuan GTV, ਉੱਥੇ ਜ਼ਰੂਰ ਫੋਲੋ ਕਰ ਲਿਓ। ਜੇ ਕਿਸੇ ਵੀ ਨੂੰ ਕੋਈ ਕੰਮ ਹੋਵੇ ਤਾਂ ਉੱਥੇ ਜ਼ਰੂਰ ਮੈਸੇਜ ਕਰ ਦਿਓ। ਤੇ ਆਪਣਾ Facebook page ਹੈ ਜੀ ਪਾਲੀ ਗੁਰੀ ਮੂਵੀਜ਼, ਉੱਥੇ ਵੀ ਆਪਾਂ ਪਹਿਲਾਂ ਵੀਡੀਓ ਸ਼ਾਰਟ ਵੀਡੀਓ ਪਾਉਣੇ ਰਹਿੰਦੇ ਆ, ਤਾਂ ਉੱਥੇ ਵੀ ਜ਼ਰੂਰ ਫੋਲੋ ਕਰ ਲਿਓ। ਤੇ ਵੀਡੀਓ ਹਾਂ, ਤੇ ਬਾਕੀ ਤੁਸੀਂ ਦੇਖ ਲਿਆ ਸੀ ਹਨਾ ਵੀ ਕਿਵੇਂ ਦੂਜਿਆਂ ਦਾ ਘਰ ਸਮਝਾਉਂਦੇ ਸਮਝਾਉਂਦੇ ਹਨਾ ਵੀ ਉਹ ਐਦਾਂ ਕੁੜੀ ਕਰਦੀ ਆ, ਵੀ ਉਹ ਐਂ ਪਾਉਂਦੀ ਆ, ਵੀ ਸਾਡੀ ਕੁੜੀ ਐਦਾਂ ਨਹੀਂ ਕਰਦੀਆਂ, ਕਿਉਂਕਿ ਇੱਥੇ ਕੁਝ ਨਹੀਂ ਪਤਾ ਲੱਗਦਾ ਹਨਾ ਕੌਣ ਕਿੱਧਰੋਂ ਕੀ ਨਿਕਲ ਜਾਵੇ ਹਨਾ।
ਤੇ ਵੀਡੀਓ ਛੋਟੀ ਦੀ ਹੈ ਨਾ, ਮੈਸੇਜ ਦਿੱਤਾ ਇਹਦੇ ਵਿੱਚ ਵੀ ਐਵੇਂ ਆਪਾਂ ਕਿਸੇ ਨੂੰ ਫਰੀਡਮ ਦਿੰਦੇ ਹਾਂ, ਵੀ ਐਵੇਂ ਹੋ ਜਾਂਦਾ ਨਾ, ਤਾਂ ਸੋਚ ਸੋਚ ਦਾ ਫਰਕ ਹੁੰਦਾ। ਹਾਂ।
ਤੇ ਬਾਕੀ ਆਪਦੇ ਘਰਾਂ ਦਾ ਆਪਦਾ ਧਿਆਨ ਰੱਖਿਆ ਕਰੋ, ਦੂਜੇ ਘਰਾਂ ਤੋਂ ਕੁਝ ਨਹੀਂ ਤੁਸੀਂ ਲੈਣਾ ਦੇਣਾ ਛੱਡ ਦਿਓ।
ਹਾਂ, ਆਪਦਾ ਕਿਆ ਘਰ ਵਧੀਆ ਚੱਲੇ ਉਹੀ ਬਹੁਤ ਹੁੰਦਾ।
ਹਾਂ, ਤੇ ਮਿਲਦੇ ਹਾਂ ਜੀ ਬਸ ਜਲਦੀ ਨੈਕਸਟ ਵੀਡੀਓ ਨਾਲ ਵੀਰਵਾਰ ਨੂੰ ਸਵੇਰੇ 9 ਵਜੇ, ਤੇ ਮਿਲਦੇ ਹਾਂ ਜੀ ਅਗਲੇ ਵੀਰਵਾਰ।
ਹਾਂਜੀ।
ਓਕੇ, ਰੱਬ ਰਾਖਾ ਜੀ।